ਸਤਿ ਸ਼੍ਰੀ ਅਕਾਲ ਜੀ, Dainik Savera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਸਿਆਸਤ ਦੀ ਗੱਲ ਕਰੀਏ ਜਾਂ ਸਿਆਸਤਦਾਨਾਂ ਦੀ ਗੱਲ ਕਰੀਏ, ਉਹਨਾਂ ਦਾ ਜੀਵਨ ਜਿਹੜਾ ਉਹ ਅਨੁਭਵ ਨਾਲ ਭਰਿਆ ਹੁੰਦਾ, ਔਰ ਅੱਜ ਉਸੇ ਅਨੁਭਵ ਨੂੰ ਲੈ ਕੇ ਸਰਦਾਰ ਤਰਲੋਚਨ ਸਿੰਘ ਜੀ ਆਪਣੀ ਇੱਕ ਕਿਤਾਬ ਲੈ ਕੇ ਆਏ ਨੇ। ਗੱਲਬਾਤ ਕਰ ਲੈਂਦੇ ਹਾਂ, ਕਿਉਂਕਿ ਪੰਜਾਬ ਦੀ ਵੰਡ ਦੀ ਗੱਲ ਕਰੀਏ, ਪੰਜਾਬ ਦੇ ਪਾਣੀਆਂ ਦੀ ਵੰਡ ਦੀ ਗੱਲ ਕਰੀਏ, ਆਨੰਦ ਮੈਰਿਜ ਐਕਟ ਦੀ ਗੱਲ ਕਰੀਏ, ਉੱਨੀ ਸੌ ਚੁਰਾਸੀ ਦੀ ਗੱਲ ਕਰੀਏ, ਪੰਜਾਬ ਨੇ ਬਹੁਤ ਕੁਝ ਸਿਆ ਤੇ ਅੱਜ ਇਹ ਆਪਣੀ ਕਿਤਾਬ ਰਾਹੀਂ ਵੀ ਉਹ ਕੁਝ ਬਿਆਨ ਕਰਦੇ ਨਜ਼ਰ ਆ ਰਹੇ ਨੇ। ਸਰ, ਸਵਾਗਤ ਹੈ ਤੁਹਾਡਾ Dainik Savera ਨਿਊਜ਼।
ਮੇਰੇ ਕੋਲ ਆ ਗਏ ਵੀ ਆਈ ਪੀ ਸਾਡੇ ਚ। ਹਾਂ, ਬਹੁਤ ਮਿਹਰਬਾਨੀ ਜੀ।
ਸਰ, ਕਿਸ ਤਰ੍ਹਾਂ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਇਹ ਕਿਤਾਬ ਮੇਰਾ ਜੋ ਸੱਤਰ ਸਾਲ ਦੀ ਜੀਵਨ ਹੈ, ਮੈਂ ਪਾਕਿਸਤਾਨ ਬਾਰਨ ਰਿਫਿਊਜੀ ਤੇ ਪਾਕਿਸਤਾਨ ਤੋਂ ਪਟਿਆਲੇ ਆਏ, ਨੌਕਰੀ ਕੀਤੀ, ਸਿਰ ਤੇ ਭਾਰ ਚੁੱਕੇ, ਪੜ੍ਹੇ ਕਾਲਜ ਕਾਲਜ ਟਾਈਮ 'ਚ ਹੀ ਸਿਆਸਤ 'ਚ ਪੈ ਕੇ ਸੀ, ਜੇਲ੍ਹਾਂ ਵੀ ਕੱਟੀਆਂ, ਫਿਰ ਪੰਜਾਬ ਦੀ ਬੜੀ ਸਰਵਿਸ ਕੀਤੀ, ਬੜੇ ਮਹਿਕਮੇ, ਮਾਰਕਫੈੱਡ 'ਚ ਰਹੇ, ਪੰਜਾਬ ਦਾ ਡਾਇਰੈਕਟਰ ਟੂਰਿਜ਼ਮ ਕਲਚਰ ਵੀ ਰਹੇ, ਕੈਰੋਂ ਸਾਹਿਬ ਨੇ ਨੌਕਰੀ ਦਿੱਤੀ। ਅਤੇ ਉਸ ਤੋਂ ਬਾਅਦ ਮੈਂ ਦਿੱਲੀ ਚਲਾ ਗਿਆ, ਉੱਥੇ ਏਸ਼ੀਅਨ ਗੇਮ ਦਾ ਡਾਇਰੈਕਟਰ ਲੱਗਿਆ। ਉਸ ਤੋਂ ਬਾਅਦ ਰਾਸ਼ਟਰਪਤੀ ਭਵਨ ਪ੍ਰੈਸ ਸੈਕਟਰੀ, ਉਸ ਤੋਂ ਬਾਅਦ ਮੈਂ ਮਿਨਾਰਟੀ ਕਮਿਸ਼ਨ ਚੇਅਰਮੈਨ ਵਾਜਪਾਈ ਜੀ ਨੇ ਲਾਇਆ। ਤੋਂ ਬੜੀ ਸੇਵਾ, ਐਮ ਪੀ ਬਣ ਗਿਆ ਹਰਿਆਣੇ ਤੋਂ, ਅਤੇ ਹੁਣ ਪਦਮ ਭੂਸ਼ਣ ਮੋਦੀ ਜੀ ਨੇ ਦਿੱਤਾ। ਸੋ ਇਹ ਬੜੀ ਸੇਵਾ ਹੈ, ਉਹ ਪਰ ਸਾਰੀ ਰਿਕਾਰਡਡ ਹੈ ਅਤੇ ਇਹ ਇੱਕ ਕਿਸਮ ਦਾ ਆਰਕਾਈਵਸ ਹੈ ਕਿ ਲੋਕ ਪੜ੍ਹੋ ਕਿ ਸੱਚਾਈ ਕੀ ਹੈ ਅਤੇ ਮੈਂ ਜਿਹੜੀ ਹੈ ਕੀ ਮੈਂ ਝੂਠ ਬੋਲਿਆ ਕਿ ਕਿ ਮੈਂ ਕੁਛ ਕੀਤਾ।
ਜੀ, ਤੁਸੀਂ ਤੁਸੀਂ ਵੇਖਿਆ ਪੰਜਾਬ ਦੀ ਸਿਆਸਤ ਨੂੰ ਬੜਾ ਕਰੀਬੀ, ਪੰਜਾਬ ਦੇ ਉਹ ਮਸਲਿਆਂ ਨੂੰ ਜਿਹੜੇ ਮਸਲੇ ਅੱਜ ਵੀ ਕਿਤੇ ਨਾ ਕਿਤੇ ਬਰਕਰਾਰ ਨਜ਼ਰ ਆਉਂਦੇ, ਚਾਹੇ ਪਾਣੀਆਂ ਦੀ ਵੰਡ ਦੀ ਗੱਲ ਕਰੀਏ, ਅਕਾਲੀ ਦਲ ਗੱਠਜੋੜ ਦੀ ਗੱਲ ਕਰੀਏ, ਤੁਸੀਂ ਉਹ ਸਮਾਂ ਵੀ ਵੇਖਿਆ। ਕਿਸ ਤਰ੍ਹਾਂ ਦੇਖਦੇ ਹੋ ਉਸ ਸਮਾਂ ਨੂੰ ਔਰ ਅੱਜ ਦੀ ਸਿਆਸਤ ਨੂੰ?
ਜ਼ਮਾਨੇ ਸਾਰੇ ਇੱਕੋ ਜਿਹੇ ਹੈ। ਲੀਡਰਸ਼ਿਪ ਦਾ ਵਿਜ਼ਨ ਚਾਹੀਦਾ ਔਰ ਸਿੰਸੈਰਿਟੀ ਚਾਹੀਦੀ ਹੈ ਔਰ ਨੈਗੋਸੀਏਸ਼ਨ ਚਾਹੀਦੀ ਹੈ, ਕਨਫਰੰਟੇਸ਼ਨ ਨਹੀਂ ਚਾਹੀਦੀ।
ਜੀ, ਅੱਜ ਦੀ ਸਿਆਸਤ ਦੇ ਵਿੱਚ ਕੀ ਬਦਲਾਅ ਆਇਆ?
ਅੱਜ ਵੀ ਸਿਆਸਤ ਜਿਹੜੀ ਹੈ ਕਨਫਰੰਟੇਸ਼ਨ ਰੋਕ ਕੇ ਯੂਨਿਟੀ ਕਰੇ ਔਰ ਨੈਗੋਸ਼ੀਏਟ ਕਰੇ ਬਸ।
ਆਪਣੀ ਸਿਆਸਤ ਦੇ ਸਮਾਂ ਦੀ ਕੋਈ ਗੱਲ ਸਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ, ਜਿਹੜਾ ਉਹ ਸਮਾਂ ਰਿਹਾ?
ਨਹੀਂ, ਕੋਈ ਬੜੀ ਵੈਸੇ ਲਿਖਿਆ ਆਏਗਾ ਤੁਹਾਨੂੰ ਗਿਆਨੀ ਜੀ ਦੀ ਰਾਜੀਵ ਗਾਂਧੀ ਦੀ ਲੜਾਈ 'ਚ ਕਿ ਅਸਲ ਕੀ ਹੋਇਆ, ਉਹ ਸਾਰਾ ਕੁਝ ਇਹਦੇ 'ਚ ਆ ਗਿਆ,
ਯਾਨੀ ਇਸ ਦੇ ਵਿੱਚ ਫੈਕਟਸ ਜਿਹੜੇ ਨੇ ਉਹ
ਸਭ ਕੁਝ ਇਹਦੇ 'ਚ ਆ ਗਿਆ।
ਬਿਲਕੁਲ। ਦੇਖੋ, ਸਿੱਧੇ ਤੌਰ ਤੇ ਕਿਤਾਬ ਜਿਹੜੀ ਹੈ ਉਹ ਹੁਣ ਤੋਂ ਕੁਝ ਦੇਰ ਬਾਅਦ ਲਾਂਚ ਹੋਣ ਦੀ ਨਜ਼ਰ ਆਏਗੀ। ਇਸ ਦੇ ਵਿੱਚ ਸਭ ਕੁਝ ਇਹ ਕਹਿ ਰਹੇ ਨੇ ਕਿ ਇਹਨਾਂ ਦਾ ਜਿਹੜਾ ਜੀਵਨ ਰਿਹਾ, ਇਹਨਾਂ ਦੀ ਜਿਹੜੀ ਸਿਆਸਤ ਰਹੀ, ਉਸ ਦਾ ਸਮਾਵੇਸ਼ ਇਸ ਕਿਤਾਬ ਦੇ ਵਿੱਚ ਲੈ ਕੇ ਆਏ ਨੇ। ਵੇਖਣ ਵਾਲੀ ਗੱਲ ਰਹੇਗੀ ਲਾਂਚ ਤੋਂ ਬਾਅਦ ਜਦੋਂ ਲੋਕ ਇਸ ਨੂੰ ਪੜ੍ਹਦੇ ਨੇ ਤੇ ਉਸ ਸਮਾਂ ਦੀ ਸਿਆਸਤ ਔਰ ਅੱਜ ਦੀ ਸਿਆਸਤ ਦੇ ਵਿੱਚ ਕੀ ਫਰਕ ਵੇਖਦੇ ਹੋਏ ਨਜ਼ਰ ਆਉਣਗੇ।
ਅੱਜ ਸਰਦਾਰ ਤਰਲੋਚਨ ਸਿੰਘ ਜਿਹੜੇ ਸਿੱਖ ਸਿਆਸਤ ਦੇ ਇਨਸਾਈਕਲੋਪੀਡੀਆ ਕਹੇ ਜਾ ਸਕਦੇ ਨੇ, ਜਾਂ ਗੂਗਲ ਸਰਚ ਦੇ ਵਿੱਚ ਮਾਰੀਏ ਤਾਂ ਸਾਰੀ ਇਨਫੋਰਮੇਸ਼ਨ ਮਿਲਦੀ ਹੈ। ਇਹਦੇ ਸਰਦਾਰ ਤਰਲੋਚਨ ਸਿੰਘ ਦੇ ਬਾਰੇ ਅਸੀਂ ਕੋਈ ਗੱਲ ਪੁੱਛੀਏ, ਪੰਜਾਬ ਬਾਰੇ ਪੂਰੀ ਜਾਣਕਾਰੀ ਉਹਨਾਂ ਹਰ ਮਸਲੇ ਬਾਰੇ ਹੁੰਦੀ ਹੈ। ਉਹਨਾਂ ਬਾਰੇ ਅੱਜ ਕਿਤਾਬ ਰਿਲੀਜ਼ ਕੀਤੀ, ਬਹੁਤ ਅੱਛੀ ਕਿਤਾਬ, ਇਨਫੋਰਮੇਟਿਵ ਹੈ, ਬਹੁਤ ਅੱਛੀ ਕਿਤਾਬ, ਜਿਹਦੇ ਪੜ੍ਹ ਕੇ ਵੱਖ-ਵੱਖ ਪੰਜਾਬ ਦੀਆਂ ਘਟਨਾਵਾਂ ਬਾਰੇ, ਦੇਸ਼ ਦੀ ਸਿਆਸਤ ਬਾਰੇ ਸਾਰੀ ਜਾਣਕਾਰੀ ਮਿਲਦੀ ਹੈ। ਮੈਂ ਇਹਨਾਂ ਦੀ ਲੰਬੀ ਉਮਰ ਦੀ ਕਾਮਨਾ ਕਰਦਾ।
ਤੁਹਾਡੇ ਨਾਲ ਕੀ ਯਾਦਾਂ ਨੇ ਜੀ ਤਰਲੋਚਨ
ਸਿੰਘ ਦੀ ਗੱਲ ਕਰੀਏ, ਗੱਠਜੋੜ ਜਿਹੜਾ ਹੋਇਆ ਸੀ ਅਕਾਲੀ ਦਲ ਦੇ ਨਾਲ bjp ਦਾ, ਉਸ ਦੇ ਵਿੱਚ ਕਹਿੰਦੇ ਅਹਿਮ ਭੂਮਿਕਾ ਇਹਨਾਂ ਦੀ।
ਉਹ ਬਿਲਕੁਲ ਬਿਲਕੁਲ ਇਹਨਾਂ- ਇਹਨਾਂ ਨੇ ਕ- ਕੀਤੀ ਸੀ। ਦੁਬਾਰਾ ਬਾਰੇ ਤਾਂ ਫਿਊਚਰ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਉਹ ਠੀਕ ਹੈ, ਗੱਠਜੋੜ ਦਾ ਇਹਨਾਂ ਦਾ ਹੋਇਆ ਸੀ ਅਕਾਲੀ ਦਲ ਦਾ, ਇਹਨਾਂ ਨੇ ਕਰਵਾਇਆ ਸੀ। ਇਹ ਲੈ ਕੇ ਬਾਦਲ ਸਾਹਿਬ ਨੂੰ ਵਾਜਪਾਈ ਸਾਹਿਬ ਕੋਲ ਗਏ ਸੀ, ਉਹ ਤੋਂ ਗੱਠ ਗੱਠਜੋੜ ਹੋਇਆ ਸੀ।
ਦੁਬਾਰਾ ਤੋਂ ਹੋ ਸਕਦਾ ਜੀ?
ਦੁਬਾਰਾ ਬਾਰੇ ਕੁਝ ਨਹੀਂ ਕਹਿ ਸਕਦੇ, ਜਦੋਂ ਮਿਲੇਗਾ ਤੁਹਾਤੋਂ ਜਦੋਂ ਦੱਸਿਓ, ਜਦ ਤੁਹਾਨੂੰ ਪਤਾ ਲੱਗਿਆ ਮੈਨੂੰ ਵੀ ਦੱਸ ਦਿਓ।
ਸਾਡੇ ਪੰਜਾਬ ਦੇ, ਮੈਂ ਇਸ ਪੰਜਾਬ ਦੀ ਗੱਲ ਨਹੀਂ ਕਰਦਾ, ਮੈਂ ਮਹਾ ਪੰਜਾਬ ਦੀ ਗੱਲ ਕਰਦਾ, ਮੈਂ ਚੜ੍ਹਦੇ ਪੰਜਾਬ ਦੀ ਵੀ ਗੱਲ ਕਰਦਾ, ਲਹਿੰਦੇ ਪੰਜਾਬ ਦੀ ਵੀ ਗੱਲ ਕਰਦਾ। ਉੱਥੋਂ ਦੇ ਇੱਕ ਮਹਾਨ ਸਪੂਤ ਜਿਨ੍ਹਾਂ ਨੇ ਪੰਥ ਦੀ, ਪੰਜਾਬ ਦੀ, ਦੇਸ਼ ਦੀ, ਕੌਮ ਦੀ ਲਈ ਬਿਹਤਰੀ ਲਈ ਹਮੇਸ਼ਾ ਕੰਮ ਕੀਤਾ ਔਰ ਇੱਕ ਐਗਜ਼ਾਮਪਲ ਬਣੇ ਵੀ ਜੇ ਕੋਈ ਸਰਕਾਰੀ ਅਫਸਰ ਇਮਾਨਦਾਰ ਨਾਲ ਤਨਦੇਹੀ ਨਾਲ ਕੰਮ ਕਰਦਾ ਤਾਂ ਦੇਸ਼ ਦੀਆਂ ਬੁਲੰਦੀਆਂ ਤੇ ਜਾ ਸਕਦਾ। ਉਹ ਸਫ਼ਰ ਇਹਨਾਂ ਦਾ, ਜ਼ਿੰਦਗੀ ਦਾ ਸਫ਼ਰ ਸਰਦਾਰ ਤਰਲੋਚਨ ਸਿੰਘ ਦਾ, ਇਹਨਾਂ ਨੇ ਸਰਦਾਰ ਤਰਲੋਚਨ ਸਿੰਘ ਨੇ ਆਪਣੀ ਜਿਹੜੀ ਬਾਇਓਗ੍ਰਾਫੀ ਹੈ ਉਹਦੇ ਉਹ ਅੱਜ ਉਹਨੂੰ ਅੱਜ ਰਿਲੀਜ਼ ਕੀਤਾ ਸੀ ਤੇ ਬੜੀ ਮਾਣ ਮਹਿਸੂਸ ਹੋਇਆ ਕਿ ਮੈਂ ਜੋ ਇਹਨਾਂ ਦਾ ਬੱਚਾ ਹਾਂ, ਅੱਜ ਇਸ ਅਗਸਤ ਗੈਦਰਿੰਗ ਦੇ ਵਿੱਚ ਉਹਦਾ ਹਿੱਸਾ ਬਣ ਸਕਿਆ ਜੀ।
ਸਪੀਕਰ ਸਾਹਿਬ, ਇੱਕ ਅਮਨ ਅਰੋੜਾ ਨੂੰ ਹਟਾਉਣ ਦੇ ਲਈ ਕਿਹਾ ਜਾ ਰਿਹਾ ਲਗਾਤਾਰ, ਕਹਿੰਦੇ ਦੋ ਸਾਲ ਦੀ ਸਜ਼ਾ ਹੋ ਚੁੱਕੀ ਹੈ, ਪਰ ਸਪੀਕਰ ਸਾਹਿਬ ਨੇ ਕੋਈ ਡਿਸੀਜਨ ਨਹੀਂ ਲਿਆ। ਬਕਾਇਦਾ ਤੌਰ ਤੇ ਅੱਜ ਗਵਰਨਰ ਪੰਜਾਬ ਦੇ ਵੱਲੋਂ ਵੀ ਇੱਕ ਚਿੱਠੀ ਮੁੱਖ ਮੰਤਰੀ ਪੰਜਾਬ ਨੂੰ ਲਿਖੀ।
ਉਹ ਵਿਆਹ ਦੇ ਵਿੱਚ ਬੀ ਦਾ ਲੇਖਾ ਕਾਹਨੂੰ ਪਾਉਣਾ?
ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, ਚੰਡੀਗੜ੍ਹ।